ਅੱਜ ਮੈਂ ਤੁਹਾਡੇ ਲਈ ਉਬਲੇ ਹੋਏ ਆਲੂਆਂ ਦੀ ਚਾਟ ਦੀ ਰੈਸਪੀ ਲੈ ਕੇ ਆਈ ਹਾਂ ਜੀ। ਇਹ ਚਾਟ ਪੰਜਾਂ ਮਿੰਟਾਂ ਵਿੱਚ ਬਣ ਕੇ ਤਿਆਰ ਹੁੰਦੀ ਹੈ ਤੇ ਬਹੁਤ ਸੌਖੇ ਤਰੀਕੇ ਦੇ ਨਾਲ ਬਣ ਕੇ ਤਿਆਰ ਹੁੰਦੀ ਆ। ਤੁਸੀਂ ਇਸ ਤਰੀਕੇ ਦੇ ਨਾਲ ਜ਼ਰੂਰ ਬਣਾਇਓ ਤੇ ਆਪਣੇ ਬੱਚਿਆਂ ਨੂੰ ਬਣਾ ਕੇ ਘਰੇ ਜ਼ਰੂਰ ਦਿਆ ਕਰੋ। ਬਾਹਰ ਦੀਆਂ ਚੀਜ਼ਾਂ ਉਹਨਾਂ ਨੂੰ ਨਾ ਖਾਣ ਦਿਆ ਕਰੋ, ਘਰ ਹੀ ਬਣਾ ਕੇ ਇਸ ਤਰੀਕੇ ਦੇ ਨਾਲ ਆਪਣੇ ਬੱਚਿਆਂ ਨੂੰ ਬਣਾ ਲਿਆ ਕਰੋ ਜੀ। ਤੇ ਵੀ ਮੇਰੀਆਂ ਵੀਡੀਓਜ਼ ਤੁਹਾਨੂੰ ਵਧੀਆ ਲੱਗਦੀਆਂ ਨੇ ਤਾਂ ਵੀਡੀਓ ਨੂੰ ਲਾਈਕ ਸ਼ੇਅਰ ਕਰਨ ਦੇ ਨਾਲ ਨਾਲ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਆ ਕਰੋ ਜੀ। ਮੈਨੂੰ ਤੁਹਾਡੀ ਸਪੋਰਟ ਦੀ ਬਹੁਤ ਜ਼ਿਆਦਾ ਲੋੜ ਹੈ। ਪਲੀਜ਼ ਮੇਰੇ ਚੈਨਲ ਨੂੰ ਵੱਧ ਤੋਂ ਵੱਧ ਸਪੋਰਟ ਕਰੋ, ਵੀਡੀਓਜ਼ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਜੀ। ਇਸ ਚਾਟ ਦੀ ਰੈਸਪੀ ਦੇਖਣ ਲਈ ਤੁਸੀਂ ਵੀਡੀਓ ਨੂੰ ਪੂਰਾ ਵਾਚ ਕਰਿਓ। ਚਲੋ ਜੀ, ਕਰਦੇ ਹਾਂ ਇਸ ਚਾਟ ਦੀ ਆਪਾਂ ਰੈਸਪੀ ਸ਼ੁਰੂ। ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਸਵਾਗਤ ਹੈ ਤੁਹਾਡਾ Barkat Di Rasoi ਦੇ ਵਿੱਚ। ਅੱਜ ਆਪਾਂ ਉਬਲੇ ਹੋਏ ਆਲੂਆਂ ਦੀ ਚਾਟ ਬਣਾਵਾਂਗੇ ਜੀ। ਇਹ ਆਲੂ ਮੈਂ ਚਾਟ ਬਣਾਉਣ ਲਈ ਸਪੈਸ਼ਲ ਨਹੀਂ ਉਬਾਲੇ, ਮੈਂ ਅੱਜ ਉਬਾਲ ਕੇ ਆਲੂਆਂ ਨੂੰ ਉਬਾਲ ਕੇ ਸਬਜ਼ੀ ਬਣਾਉਣੀ ਸੀ। ਉਹਦੇ ਲਈ ਜਦੋਂ ਮੈਂ ਆਲੂ ਉਬਾਲਣ ਲੱਗੀ, ਮੈਂ ਥੋੜੇ ਜਿਹੇ ਆਲੂ ਵੱਧ ਪਾ ਲਏ ਸੀ। ਤੇ ਜਦੋਂ ਵੀ ਤਕਰੀਬਨ ਅਸੀਂ ਆਲੂਆਂ ਦੀ ਸਬਜ਼ੀ ਉਬਾਲ ਕੇ ਜਾਂ ਕੁਝ ਵੀ ਬਣਾਉਂਦੇ ਤਾਂ ਥੋੜੇ ਜਿਹੇ ਆਲੂ ਮੈਂ ਬੱਚਿਆਂ ਲਈ ਕੁਝ ਬਣਾਉਣ ਲਈ ਐਕਸਟਰਾ ਉਬਾਲ ਲੈਂਦੀ ਹੁੰਦੀ ਆ। ਤੇ ਆਪਾਂ ਇਹਨਾਂ ਦੀ ਚਾਟ ਬਣਾਵਾਂਗੇ। ਇਹ ਚਾਟ ਪੰਜਾਂ ਮਿੰਟਾਂ ਵਿੱਚ ਬਣ ਕੇ ਤਿਆਰ ਹੋ ਜਾਂਦੀ ਹੈ। ਕੋਈ ਇਹਨੂੰ ਫਾਲਤੂ ਸਮਾਨ ਵਗੈਰਾ ਕੁਝ ਵੀ ਬਾਹਰੋਂ ਲਿਆਉਣ ਦੀ ਜ਼ਰੂਰਤ ਨਹੀਂ ਪੈਂਦੀ। ਝਟਪਟ ਬਣਨ ਵਾਲੀ ਇਹ ਚਾਟ ਹੈ ਜੀ। ਬਿਨਾਂ ਗੈਸ ਚਲਾਏ ਆਪਾਂ ਇਸ ਚਾਟ ਨੂੰ ਬਣਾ ਸਕਦੇ ਹਾਂ ਜੀ। ਇਹ ਆਲੂ ਜਿਹੜੇ ਪੰਜ ਛੇ ਮੈਂ ਲਏ ਨੇ, ਇਹਨਾਂ ਨੂੰ ਮੈਂ ਕੱਟ ਲਾਂਗੀ। ਇਸ ਤਰੀਕੇ ਦੇ ਨਾਲ ਆਪਾਂ ਨੇ ਕੱਟ ਲੈਣਾ ਹੈ ਜੀ। ਸਾਰੇ ਆਲੂਆਂ ਨੂੰ ਮੈਂ ਇਸ ਤਰੀਕੇ ਦੇ ਨਾਲ ਗੋਲ-ਗੋਲ ਕੱਟ ਲਾਂਗੀ। ਆਪਾਂ ਆਪਣੇ ਬੱਚਿਆਂ ਨੂੰ ਬਾਹਰੋਂ ਕੁਛ ਨਾ ਖਾਣ ਦਈਏ, ਸਗੋਂ ਦੀ ਘਰੇ ਹੀ ਆਪਾਂ ਚੀਜ਼ ਬਣਾ ਕੇ ਦੇ ਦਿਆ ਕਰੀਏ। ਅਸੀਂ ਤਾਂ ਤਕਰੀਬ ਇਹਦੇ ਵਿੱਚ ਕੋਈ ਸ਼ੇਖੀ ਨਹੀਂ ਹੈਗੀ ਜੀ, ਅਸੀਂ ਤਾਂ ਆਪਣੇ ਬੱਚਿਆਂ ਨੂੰ ਹਮੇਸ਼ਾ ਘਰੇ ਚੀਜ਼ ਬਣਾ ਕੇ ਦਿੰਦੇ ਆ। ਜਦੋਂ ਛੋਟੇ ਸੀ ਬੱਚੇ ਉਦੋਂ ਵੀ ਅਸੀਂ ਮਤਲਬ ਕੁਰਕੁਰੇ ਲੇਜ਼ ਵਗੈਰਾ ਦੇਣ ਦੀ ਬਜਾਏ ਅਸੀਂ ਉਹਨਾਂ ਨੂੰ ਉਬਲੇ ਹੋਏ ਚਨੇ, ਉਬਲੇ ਹੋਏ ਆਲੂ, ਇਸ ਤਰੀਕੇ ਦੀ ਚੀਜ਼ਾਂ ਹੀ ਦਿੰਦੇ ਸੀ। ਸਾਰੇ ਆਲੂ ਮੈਂ ਕੱਟ ਲਏ ਆ ਜੀ। ਹੁਣ ਮੈਂ ਪਿਆਜ਼ ਕੱਟਾਂਗੀ। ਪਿਆਜ਼ਾਂ ਨੂੰ ਵੀ ਆਪਾਂ ਨੇ ਬਰੀਕ ਕੱਟ ਲੈਣਾ ਏ। ਬੱਚੇ ਤਾਂ ਵੈਸੇ ਹੁਣ ਵੀ ਛੋਟੇ ਹੀ ਨੇ ਸਾਡੇ, ਇੱਕ ਹੈਗਾ ਤੇਰਾਂ ਸਾਲ ਦਾ ਤੇ ਇੱਕ ਹੈਗਾ ਹੈ ਜੀ ਨੌ ਸਾਲ ਦਾ। ਹੁਣ ਤੱਕ ਅਸੀਂ ਉਹਨਾਂ ਨੂੰ ਬਾਹਰ ਦੀਆਂ ਚੀਜ਼ਾਂ ਜਿਹੜੀਆਂ ਘੱਟ ਖਾਣ ਦਿੰਦੇ ਆ, ਘਰੇ ਹੀ ਬਣਾ ਕੇ ਦਿੰਦੇ ਆ ਜੀ। ਉਹ ਜੀ ਪਿਆਜ਼ ਆਪਾਂ ਨੇ ਬਰੀਕ ਕੱਟ ਲਏ ਆ। ਹੁਣ ਮੈਂ ਧਨੀਆ ਲਿਆ ਏ, ਇਹਨੂੰ ਧੋ ਸਵਾਰ ਲਿਆ ਏ, ਇਹਨੂੰ ਵੀ ਬਰੀਕ ਕੱਟ ਲਵਾਂਗੀ।
ਧਨੀਆ ਵੀ ਆਪਾਂ ਕੱਟ ਲਿਆ ਹੈ ਜੀ। ਇਹ ਲਿਆ ਹੈ ਜੀ ਆਪਾਂ ਨੇ ਇਮਲੀ ਵਾਲਾ ਪਾਣੀ। ਇਹ ਮੈਂ ਥੋੜੀ ਜਿਹੀ ਇਮਲੀ ਲਈ ਸੀ, ਇਹਨੂੰ ਮੈਂ ਅੱਧਾ ਕੁ ਘੰਟਾ ਭਿਉਂ ਕੇ ਰੱਖਿਆ ਸੀ। ਉਹ ਤੋਂ ਬਾਅਦ ਮੈਂ ਇਹਨੂੰ ਛਾਣ ਲਿਆ ਏ ਤੇ ਇਹਦੇ ਵਿੱਚ ਇੱਕ ਚਮਚ ਮੈਂ ਚੀਨੀ ਦਾ ਪਾਇਆ ਹੈ ਖੱਟੇਪਣ ਨੂੰ ਬੈਲੈਂਸ ਕਰਨ ਦੇ ਲਈ, ਬਸ ਸਿਰਫ ਇੱਕ ਚਮਚ ਹੀ ਪਾਇਆ ਹੈ ਜੀ। ਇਹ ਵਾਲਾ ਜਿਹੜਾ ਇਮਲੀ ਦਾ ਖੱਟਾ ਮਿੱਠਾ ਪਾਣੀ ਆਪਾਂ ਇਹ ਵੀ ਲਿਆ ਏ। ਇਹਦੇ ਵਿੱਚ ਹੁਣ ਵਾਰੀ ਆਉਂਦੀ ਹੈ ਜੀ ਚਾਟ ਬਣਾਉਣ ਦੀ। ਇਹਦੇ ਵਿੱਚ ਪਾ ਦਾਂਗੀ ਮੈਂ ਪਿਆਜ਼, ਥੋੜਾ ਜਿਹਾ ਕਾਲਾ ਨਮਕ, ਟੇਸਟ ਅਕੋਰਡਿੰਗ ਪਾਵਾਂਗੀ ਮੈਂ ਰੈਗੂਲਰ ਨਮਕ, ਅੱਧੀ ਅੱਧੀ ਤੋਂ ਵੀ ਘੱਟ ਮੈਂ ਇਹਦੇ ਵਿੱਚ ਪਾਵਾਂਗੀ ਘਰੇ ਕੁੱਟੀ ਹੋਈ ਲਾਲ ਮਿਰਚ ਪਾਊਡਰ। ਤੁਸੀਂ ਇਹਦੇ ਵਿੱਚ ਚਿੱਲੀ ਫਲੇਕਸ ਵੀ ਪਾ ਸਕਦੇ ਹੋ, ਹਰੀ ਮਿਰਚ ਪਾ ਸਕਦੇ ਹੋ, ਜੋ ਤੁਹਾਡੀ ਇੱਛਾ ਹੈ ਤੁਸੀਂ ਇਹਦੇ ਵਿੱਚ ਪਾ ਸਕਦੇ ਹੋ। ਮਿਰਚ ਘੱਟ ਵੱਧ ਵੀ ਕਰ ਸਕਦੇ ਹੋ ਤੁਸੀਂ। ਅੱਧੇ ਚਮਚ ਪਾਵਾਂਗੀ ਇਹਦੇ ਵਿੱਚ ਮੈਂ ਭੁੰਨਿਆ ਹੋਇਆ ਜੀਰਾ। ਇਹ ਪਾਉਣ ਦੇ ਨਾਲ ਟੇਸਟ ਬਹੁਤ ਹੀ ਵਧੀਆ ਆਉਂਦਾ ਹੈ ਜੀ। ਇਹਨੂੰ ਮੈਂ ਤਵੇ ਉੱਤੇ ਪਾ ਕੇ ਜੀਰੇ ਨੂੰ ਰੋਸਟ ਕੀਤਾ ਸੀ, ਉਸ ਤੋਂ ਬਾਅਦ ਮੈਂ ਇਹਨੂੰ ਕੁੱਟ ਲਿਆ ਏ। ਬਹੁਤ ਵਧੀਆ ਟੇਸਟ ਆਉਂਦਾ ਹੈ ਜੀ ਚਾਟ ਵਿੱਚ ਪਾਉਣ ਦਾ ਭੁੰਨੇ ਹੋਏ ਜੀਰੇ ਪਾਊਡਰ ਦਾ। ਹੁਣ ਇਹਦੇ ਵਿੱਚ ਪਾਵਾਂਗੇ ਆਪਾਂ ਇਮਲੀ ਵਾਲਾ ਪਾਣੀ। ਪਹਿਲਾਂ ਮੈਂ ਅੱਧਾ ਕੁ ਪਾ ਕੇ ਦੇਖਿਆ, ਆਪਾਂ ਇਹਨੂੰ ਹੁਣ ਮਿਕਸ ਕਰਾਂਗੇ ਜੀ। ਜੇ ਘੱਟ ਲੱਗਿਆ ਆਪਾਂ ਹੋਰ ਪਾ ਲਵਾਂਗੇ। ਇਹਨੂੰ ਆਪਾਂ ਨੇ ਇਸ ਤਰੀਕੇ ਨਾਲ ਹਲਕੇ ਹੱਥਾਂ ਦੇ ਨਾਲ ਮਿਕਸ ਕਰ ਲੈਣਾ ਸਾਰੀਆਂ ਚੀਜ਼ਾਂ ਨੂੰ, ਕਿਉਂਕਿ ਆਪਣੇ ਜਿਹੜੇ ਆਲੂ ਦੇ ਪੀਸ ਹੈ ਇਹ ਵੀ ਨਾ ਟੁੱਟ ਜਾਣ। ਚੰਗੀ ਤਰ੍ਹਾਂ ਆਪਾਂ ਮਿਕਸ ਕਰਾਂਗੇ ਜੀ ਹਲਕੇ ਹੱਥਾਂ ਦੇ ਨਾਲ। ਤੁਸੀਂ ਇਮਲੀ ਵਾਲੇ ਪਾਣੀ ਦੀ ਥਾਂ ਤੇ ਇਹਦੇ ਵਿੱਚ ਨਿੰਬੂ ਦਾ ਰਸ ਵੀ ਪਾ ਸਕਦੇ ਹੋ ਤੇ ਆਮਚੂਰ ਪਾਊਡਰ ਦਾ ਇੱਕ ਚਮਚ ਵੀ ਪਾ ਸਕਦੇ ਹੋ, ਪਰ ਇਮਲੀ ਪਈ ਸੀ ਘਰੇ, ਇਸ ਕਰਕੇ ਮੈਂ ਇਹਦੇ ਵਿੱਚ ਇਮਲੀ ਵਾਲਾ ਪਾਣੀ ਪਾ ਲਿਆ ਹੈ। ਜਦੋਂ ਇਮਲੀ ਘਰੇ ਨਹੀਂ ਪਈ ਹੁੰਦੀ ਉਦੋਂ ਮੈਂ ਇਹਦੇ ਵਿੱਚ ਆਮਚੂਰ ਪਾਊਡਰ ਜਾਂ ਨਿੰਬੂ ਦਾ ਰਸ ਪਾ ਲੈਂਦੀ ਹੁੰਦੀ ਆ। ਹੁਣ ਇਹਦੇ ਉੱਤੇ ਪਾਵਾਂਗੇ ਆਪਾਂ ਕੱਟਿਆ ਹੋਇਆ ਧਨੀਆ। ਚਾਟ ਆਪਣੀ ਬਣ ਕੇ ਬਿਲਕੁਲ ਤਿਆਰ ਆ ਜੀ। ਹੁਣ ਵਾਰੀ ਆਉਂਦੀ ਹੈ ਸਰਵ ਕਰਨ ਦੀ। ਹੁਣ ਮੈਂ ਆਪਣੇ ਬੱਚਿਆਂ ਨੂੰ ਸਰਵ ਕਰਕੇ ਦਵਾਂਗੀ। ਇਹ ਲੋ ਜੀ, ਮੈਂ ਪਲੇਟਾਂ ਵਿੱਚ ਪਾ ਲਈ ਆ। ਇਹਦੇ ਉੱਤੇ ਪਾਵਾਂਗੀ ਮੈਂ ਥੋੜੀ ਜਿਹੀ ਲਾਲ ਮਿਰਚ, ਥੋੜਾ ਜਿਹਾ ਪਾਵਾਂਗੀ ਮੈਂ ਭੁੰਨਿਆ ਹੋਇਆ ਜੀਰਾ ਪਾਊਡਰ, ਥੋੜਾ ਜਿਹਾ ਆਪਾਂ ਧਨੀਆ ਪਾ ਕੇ ਇਹਨੂੰ ਸਜਾ ਦਾਂਗੇ। ਇਹ ਲੋ ਜੀ, ਚਾਟ ਆਪਣੀ ਬਣ ਕੇ ਬਿਲਕੁਲ ਤਿਆਰ ਆ। ਹੁਣ ਦਿੰਨੇ ਆ ਜੀ ਆਪਾਂ ਆਪਣੇ ਬੱਚਿਆਂ ਨੂੰ ਖਾਣ ਲਈ। ਤੁਸੀਂ ਵੀ ਇਸ ਤਰੀਕੇ ਦੇ ਨਾਲ ਚਾਟ ਬਣਾਇਓ ਤੇ ਆਪਣੇ ਬੱਚਿਆਂ ਨੂੰ ਵੀ ਜ਼ਰੂਰ ਦਿਆ ਕਰੋ, ਆਪ ਵੀ ਖਾਇਆ ਕਰੋ। ਮੇਰੀ ਚਾਟ ਬਣਾਉਣ ਦੀ ਰੈਸਪੀ ਤੁਹਾਨੂੰ ਕਿੱਦਾਂ ਦੀ ਲੱਗੀ ਹੈ ਕਮੈਂਟ ਕਰਕੇ ਜ਼ਰੂਰ ਦੱਸਿਓ ਜੀ। ਵੀਡੀਓ ਵਧੀਆ ਲੱਗਦੀ ਹੈ ਤਾਂ ਵੀਡੀਓ ਨੂੰ ਲਾਈਕ ਸ਼ੇਅਰ ਕਰਨ ਦੇ ਨਾਲ ਨਾਲ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।